ਬਹੁਤ ਸਾਰੇ ਲੋਕ Social Media ਤੇ ਵੱਖਰੇ ਵੱਖਰੇ ਕਮੈਂਟਸ ਵੀ ਕਰ ਰਹੇ ਆ, ਕਹ ਲਓ ਮਾੜੇ ਕਮੈਂਟਸ ਕਰ ਰਹੇ ਨੇ, ਹਨਾ, ਟਰੋਲਿੰਗ ਵੀ ਕਰ ਰਹੇ ਨੇ, ਨਹੀਂ ਜਾਣਾ ਚਾਹੀਦਾ ਸੀ ਬੀਇੰਗ ਅ ਪੰਜਾਬੀ। ਤੁਸੀਂ ਕੀ ਕਹਿਣਾ ਚਾਹੋਗੇ? ਤੇ ਗੱਲਬਾਤ ਕੀ ਹੋਈ ਪ੍ਰਧਾਨ ਮੰਤਰੀ ਨਾਲ? ਕਿਉਂਕਿ ਹੱਸ ਖੇਡ ਰਹੇ ਹੋ ਤੁਸੀਂ, ਐਕਸਚੇਂਜ ਆਫ ਵਰਡਸ ਹੋ ਰਿਹਾ ਕਾਫੀ ਵਾਰ, ਕੀ ਗੱਲਾਂ ਬਾਤਾਂ ਹੋਈਆਂ? ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਕੈਲਗਰੀ ਦੇ ਵਿੱਚ ਲੈਂਡ ਹੋਏ ਤਾਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਪੰਜਾਬੀ ਕਾਉਂਸਲਰ ਰਾਜ ਧਾਲੀਵਾਲ ਮੌਕੇ ਤੇ ਮੌਜੂਦ ਸਨ। ਟਰਮੈਕ ਤੇ ਸਭ ਤੋਂ ਵੱਧ ਸਮਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਜ ਧਾਲੀਵਾਲ ਨਾਲ ਬਿਤਾਇਆ ਗੱਲਬਾਤ ਕਰਦੇ ਹੋਏ। ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇੰਡੀਅਨ ਪ੍ਰਾਈਮ ਮਿਨਿਸਟਰ ਨਾਲ ਕਿੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ। ਪਹਿਲਾਂ ਤਾਂ ਰਾਜ ਜੀ, ਬਹੁਤ ਬਹੁਤ ਸਵਾਗਤ ਹੈ ਰੈਡ FM ਤੇ।
Thank you ਜੀ, thank you for having me ਤੇ ਤੁਹਾਨੂੰ ਦੇਖਣ ਵਾਲੇ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਚਾਰੇ ਪਾਸੇ ਉਹ ਘੁੰਮ ਗਈ ਹੈ Social Media ਦੇ ਉੱਤੇ। ਤੁਸੀਂ ਤੇ ਪ੍ਰਾਈਮ ਮਿਨਿਸਟਰ ਮੋਦੀ ਕਾਫੀ ਗੱਲਬਾਤ ਕਰ ਰਹੇ ਹੈਗੇ ਹੋ। ਸਾਡੇ ਵਿਊਅਰਸ ਨੂੰ ਦੱਸੋ ਵੀ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਜੀ?
ਪਹਿਲਾਂ ਤਾਂ ਮੈਂ ਇੱਕ ਜੀ ਕਲੈਰੀਫਾਈ ਕਰ ਦਵਾਂ ਗੱਲ ਕਿ ਐਜ਼ ਅ ਕਾਉਂਸਲਰ ਨਹੀਂ ਮੈਂ ਉੱਥੇ ਗਿਆ ਸੀਗਾ। ਮੈਂ ਉਸ ਦਿਨ ਐਕਟਿੰਗ ਡਿਪਟੀ ਮੇਅਰ ਸੀਗਾ, ਕਿਉਂਕਿ ਜਿਹੜੇ ਇਸ ਮਹੀਨੇ ਦੇ ਡਿਪਟੀ ਮੇਅਰ ਨੇ ਉਹ ਗਏ ਹੋਏ ਸੀਗੇ ਵਿਕਟੋਰੀਆ ਕਾਉਂਸਲ ਦੇ ਕੰਮ ਲਈ, ਤਾਂ ਮੈਨੂੰ as a acting deputy mayor ਬਣਾਇਆ ਗਿਆ ਸੀ, ਕਿਉਂਕਿ ਜੁਲਾਈ 'ਚ ਮੈਂ ਡਿਪਟੀ ਮੇਅਰ ਬਣਨਾ। ਤੇ ਐਕਟਿੰਗ ਡਿਪਟੀ ਮੇਅਰ ਨੂੰ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਹਮੇਸ਼ਾ ਸਟੈਂਡ ਬਾਏ ਤੇ ਰਹਿਣਾ, ਅਸੀਂ ਤੁਹਾਨੂੰ ਕਦੇ ਵੀ ਬੁਲਾ ਸਕਦੇ ਹਾਂ ਜੇ ਮੇਅਰ ਅਟੈਂਡ ਨਾ ਕਰ ਸਕੇ। ਮੇਰੀ ਜੌਬ ਸੀਗੀ। ਸੋ ਉਸ ਦਿਨ ਸੰਡੇ ਨੂੰ ਉਹਨਾਂ ਨੇ ਮੈਨੂੰ ਵਿਦਇਨ ਕਪਲ ਆਵਰਸ ਕਾਲ ਕੀਤੀ ਕਿ ਰਾਜ, ਮੇਅਰ ਨਹੀਂ ਜਾ ਸਕਦੇ ਤੇ ਤੁਹਾਨੂੰ ਜਾਣਾ ਪੈਣਾ ਐਜ਼ ਅ ਪ੍ਰੋਟੋਕਾਲ। ਸੋ ਪਹਿਲਾਂ ਮੈਂ ਉੱਥੇ ਗਿਆ ਤੇ ਪਹਿਲਾਂ ਸਾਊਥ ਕੋਰੀਅਨ ਪ੍ਰੈਜ਼ੀਡੈਂਟ ਸੀ, ਉਹਨਾਂ ਨੂੰ ਰਿਸੀਵ ਕੀਤਾ ਔਨ ਬਿਹਾਫ ਆਫ ਸਿਟੀ। ਫਿਰ ਉਸ ਤੋਂ ਬਾਅਦ ਪ੍ਰੈਜ਼ੀਡੈਂਟ ਲੂਲਾ ਬ੍ਰਾਜ਼ਿਲ ਦੇ, ਤੇ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਇੰਡੀਆ ਦੇ ਜਦੋਂ ਆਏ ਤੇ ਮੈਂ on behalf of Calgarians as a acting ਉਹ ਡਿਪਟੀ ਮੇਅਰ ਉੱਥੇ ਗਿਆ ਸੀਗਾ।
ਜੀ, ਤੇ ਗੱਲਬਾਤ ਕੀ ਹੋਈ ਪ੍ਰਧਾਨ ਮੰਤਰੀ ਨਾਲ? ਕਿਉਂਕਿ ਹੱਸ ਖੇਡ ਰਹੇ ਹੋ ਤੁਸੀਂ, ਐਕਸਚੇਂਜ ਆਫ ਵਰਡਸ ਹੋ ਰਿਹਾ ਕਾਫੀ ਵਾਰ, ਕੀ ਗੱਲਾਂ ਬਾਤਾਂ ਹੋਈਆਂ?
ਨਹੀਂ ਜੀ, ਗੱਲਾਂ ਬਾਤਾਂ, ਕੁਝ ਗੱਲਾਂ ਬਾਤਾਂ ਤਾਂ ਜਿਹੜੀਆਂ ਆਪਾਂ ਨਹੀਂ ਡਿਸਕਲੋਜ਼ ਕਰ ਸਕਦੇ, ਜਿਹੜੀਆਂ ਕਰ ਸਕਦੇ ਹਾਂ, ਪਰ ਗੱਲਬਾਤ ਇਹੀ ਹੋਈ ਸੀਗੀ। ਪਹਿਲਾਂ ਤਾਂ ਉਹਨਾਂ ਨੂੰ ਦੱਸਣਾ ਕੈਲਗਰੀ ਬਾਰੇ ਵੀ ਕੈਲਗਰੀ ਕੀ ਆ ਤੇ ਇੱਥੋਂ ਦੀ ਪਾਪੂਲੇਸ਼ਨ ਕਿੰਨੀ ਆ। ਤੇ ਫਿਰ ਉਹ ਜਿੱਦਾਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਆਬਵੀਅਸਲੀ ਤੁਸੀਂ ਇੰਡੀਆ ਤੋਂ ਲੱਗਦੇ ਹੋ, ਇੰਡੀਆ ਗਏ ਹੋ? ਜਦੋਂ ਉਹ ਹੱਸੇ ਤੇ ਮੈਂ ਕਿਹਾ ਜੀ ਵੀ ਮੈਨੂੰ ਬਹੁਤ ਟਾਈਮ ਹੋ ਗਿਆ, ਤੇ ਕਹਿੰਦੇ ਗੇੜਾ ਮਾਰਨਾ ਚਾਹੀਦਾ। ਮੈਂ ਕਿਹਾ ਬਿਲਕੁਲ ਮਾਰਾਂਗੇ। ਤੇ ਫਿਰ ਜਦੋਂ ਆਇਲ ਐਂਡ ਗੈਸ ਦੀ ਗੱਲ ਹੋਈ ਤੇ ਜਾਮਨਗਰ ਜਿਹੜੀ ਰਿਫਾਈਨਰੀ ਦੀ ਗੱਲ ਹੋਈ ਕਿ ਜਾਮਨਗਰ ਜਿਹੜੀ ਰਿਫਾਈਨਰੀ ਆ, ਤੁਹਾਨੂੰ ਪਤਾ ਵਰਲਡ ਦੀ ਸਭ ਨਾਲੋਂ ਵੱਡੀ ਰਿਫਾਈਨਰੀ ਆ, 1.2 million barrels per day process। ਮੈਂ ਕਿਹਾ ਜੀ ਬਿਲਕੁਲ ਪਤਾ, ਤੇ ਸਾਡੇ ਅਲਬਰਟਾ ਦਾ ਵੀ ਜਿਹੜੀ ਆਇਲ ਐਂਡ ਗੈਸ ਇੰਡਸਟਰੀ ਆ। ਸੋ ਬੇਸਿਕਲੀ ਇਹੀ ਗੱਲਾਂ ਹੋਈਆਂ।
ਤਾਂ ਉਹਨਾਂ ਨੇ ਇਹ ਵੀ ਕਿਹਾ, ਕੋਈ ਗੱਲਬਾਤ ਹੋਈ, ਵਪਾਰ ਕਰਨਾ ਚਾਹੁੰਦੇ ਆ, ਕੁਛ ਇਸ ਤਰ੍ਹਾਂ ਦੀ ਗੱਲ?
ਨਹੀਂ ਜੀ, ਉਹ ਮੇਰੇ ਲੈਵਲ ਤੇ ਨਹੀਂ ਕਰਦੇ, ਕਿਉਂਕਿ ਮੈਂ ਤਾਂ ਇੱਕ ਛੋਟਾ ਜਿਹਾ ਸਿਟੀ ਦਾ ਇੱਕ ਐਕਟਿੰਗ ਡਿਪਟੀ ਮੇਅਰ ਆ। ਇਹ ਗੱਲਾਂ ਵੱਡੇ ਲੈਵਲ ਤੇ ਹੁੰਦੀਆਂ ਨੇ, ਜਿੱਦਾਂ ਪ੍ਰਾਈਮ ਮਿਨਿਸਟਰ ਦੇ ਲੈਵਲ ਤੇ ਜਾਂ ਕੈਬਨਿਟ, ਫੈਡਰਲ ਕੈਬਨਿਟ ਲੈਵਲ ਤੇ।
ਜਿਸ ਤਰੀਕੇ ਦੇ ਨਾਲ ਜਿੱਦਾਂ ਮੇਰੇ ਨਾਲ ਡਿਪਟੀ ਪ੍ਰੀਮੀਅਰ ਉਸ ਦਿਨ ਮਾਈਕ ਐਲਿਸ ਵੀ ਸੀਗੇ। ਸੋ ਇਹ ਗੱਲ ਸਾਡੇ ਨਾਲ ਬਿਲਕੁਲ ਨਹੀਂ ਹੋਈ ਕੋਈ, ਸਿਰਫ ਇਹ ਜਿੱਦਾਂ ਗੱਲ ਮੈਂ ਜਿਹੜੀ ਦੱਸੀ ਆ, ਉਹਨਾਂ ਬਸ ਇਹੀ ਗੱਲ ਹੋਈ ਕਿ ਕੈਲਗਰੀ ਕੀ ਆ, ਕੈਲਗਰੀ ਚ ਆਇਲ ਐਂਡ ਗੈਸ ਆ। ਉਹਨਾਂ ਨੇ ਫਿਰ ਰੈਫਰੈਂਸ ਜਿੱਦਾਂ ਮੈਂ ਕਿਹਾ ਕਿ ਜਾਮਨਗਰ ਦੀ ਦਿੱਤੀ।
ਤੁਸੀਂ ਕੈਲਗਰੀ ਬਾਰੇ ਕੀ ਕੁਝ ਜਾਣੂ ਕਰਵਾਇਆ ਉਹਨਾਂ ਨੂੰ? ਜੇ ਤੁਸੀਂ ਉਹਨਾਂ ਨੂੰ ਬਰੀਫ ਦੇ ਵਿੱਚ ਛੋਟੇ ਸਮੇਂ ਵਿੱਚ ਦੱਸਣਾ ਸੀ, ਕੀ ਕੁਝ ਦੱਸਿਆ?
ਦੇਖੋ ਜੀ, ਕੈਲਗਰੀ ਦੇ ਬਾਰੇ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਪਾਪੂਲੇਸ਼ਨ ਆ 1.6 ਮਿਲੀਅਨ ਆ, ਅਸੀਂ ਆਇਲ ਐਂਡ ਗੈਸ ਇੰਡਸਟਰੀ ਆ, ਸਾਊਥ ਏਸ਼ੀਅਨ ਡਾਇਸਪੋਰਾ ਆਲਮੋਸਟ ਇੱਥੇ 1.5 ਲੱਖ ਹੈਗਾ ਵਾ ਤੇ ਜਿਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗਿਣਤੀ ਆ ਸਿੱਖ ਕਮਿਊਨਿਟੀ ਦੀ ਆ ਤੇ ਉਹਨਾਂ ਦੀ ਕੰਟਰੀਬਿਊਸ਼ਨ ਬਹੁਤ ਨੇ ਇਸ ਸਿਟੀ ਵੱਲ। ਤੇ ਬਸ ਇੰਨੀ ਗੱਲ ਹੋਈ ਤੇ ਜ਼ਰੂਰੀ ਵੀ ਬਣਦਾ ਸੀਗਾ ਐਜ਼ ਅ ਡਿਪਟੀ, ਜਿੱਦਾਂ ਮੈਂ ਕਿਹਾ ਐਕਟਿੰਗ, ਕਿਉਂਕਿ on the behalf of Calgarians I had to be there.
ਤੇ ਇੱਕ ਗੱਲ ਹੋਰ ਹੈ ਵੀ ਉਹ ਹਾਸਾ ਮਜ਼ਾਕ ਵੀ ਹੋ ਰਿਹਾ ਸੀ, ਕੋਈ ਜੋਕ ਵਗੈਰਾ ਵੀ ਕਰੈਕ ਹੋਈ? ਕਿਉਂਕਿ ਜਿਹੜੀ ਵੀਡੀਓ ਹੈ, ਵਿਜ਼ੂਅਲਸ ਦੇ ਵਿੱਚ ਦੋਨੋਂ ਜਾਣੇ ਤੁਸੀਂ ਬਹੁਤ ਜ਼ਿਆਦਾ ਹੱਸ ਰਹੇ ਹੋ। ਆਈ ਨੋ ਵੀ ਪਲੇਜ਼ੈਂਟਰੀਜ਼ ਐਕਸਚੇਂਜ ਹੁੰਦੀਆਂ ਨੇਗੀਆਂ, ਬਟ ਉਹ ਐਂ ਲੱਗਦਾ ਵੀ ਜੋਕ ਜੂਕ ਕਰੈਕ ਹੋਇਆ ਲੱਗਦਾ, ਐਂ ਗੱਲਬਾਤ ਹੈ?
ਨਹੀਂ ਜੀ, ਜੋਕ ਕੋਈ ਨਹੀਂ ਹੋਇਆ। ਜਦੋਂ ਉਹਨਾਂ ਨੇ I think ਉੱਥੋਂ ਹੀ ਹੱਸੇ ਸੀਗੇ ਜਦੋਂ ਮੈਨੂੰ ਉਹਨਾਂ ਨੇ, ਜਦੋਂ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਤੁਸੀਂ ਇੰਡੀਆ ਗਏ ਸੀ? ਮੈਂ ਕਿਹਾ ਜੀ ਮੈਨੂੰ ਬਹੁਤ ਟਾਈਮ ਹੋ ਗਿਆ। ਕਹਿੰਦੇ ਕਿ ਜਾਣਾ ਚਾਹੀਦਾ ਤੇ ਆਪਦੇ ਰੂਟਸ ਨਾਲ। ਮੈਂ ਕਿਹਾ ਜੀ ਬਿਲਕੁਲ, ਰੂਟਸ ਹੀ ਇੰਪੋਰਟੈਂਟ ਆ। ਸੋ ਕਹਿੰਦੇ ਆਇਓ ਇੰਡੀਆ, ਬਸ ਇੰਨੀ ਗੱਲ ਹੋਈ।
ਤੇ ਉਹ ਹਿੰਦੀ 'ਚ ਹੀ ਬੋਲ ਰਹੇ ਸੀਗੇ, ਤੁਸੀਂ ਵੀ ਹਿੰਦੀ ਬੋਲੀ ਕਿ ਪੰਜਾਬੀ 'ਚ ਗੱਲਬਾਤ ਹੋਈ?
ਨਹੀਂ ਜੀ, ਪੰਜਾਬੀ ਵੀ ਯੂਜ਼ ਹੋਈ, ਹਿੰਦੀ ਵੀ ਯੂਜ਼ ਹੋਈ, ਇੰਗਲਿਸ਼ ਵੀ ਯੂਜ਼ ਹੋਈ। ਜਿੱਥੇ ਜਿੱਥੇ ਮੈਨੂੰ ਲੱਗਿਆ ਕਿ ਕਈ ਵਾਰ ਲੈਂਗੁਏਜ ਬੈਰੀਅਰਸ ਹੁੰਦੇ ਆ, ਉੱਥੇ ਪੰਜਾਬੀ, ਹਿੰਦੀ ਸਾਰਾ ਕੁਝ ਯੂਜ਼ ਹੋਇਆ।
ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਇੱਕ ਪੰਜਾਬੀ ਤੁਸੀਂ ਡਿਪਟੀ ਮੇਅਰ ਬਣ ਕੇ ਉੱਥੇ ਗਏ ਹੈਗੇ ਹੋ, ਸਾਰੇ ਦੁਨੀਆ ਦੇ ਹੈੱਡ ਆਫ ਸਟੇਟਸ ਨਾਲ ਗੱਲਬਾਤ ਕੀਤੀ ਹੈਗੀ ਹੈ। ਬਾਕੀ ਜਿਵੇਂ ਤੁਸੀਂ ਕਿਹਾ ਬ੍ਰਾਜ਼ੀਲ ਦੇ ਉੱਥੇ ਆਏ ਹੋਏ ਸੀ ਹੈੱਡ ਆਫ ਸਟੇਟ, ਉਹਨਾਂ ਨਾਲ ਕੀ ਗੱਲਬਾਤ ਹੋਈ ਜਾਂ ਕੋਰੀਆ ਵਾਲਿਆਂ ਨਾਲ ਕੀ ਗੱਲਬਾਤ ਹੋਈ? ਓਵਰਆਲ ਐਕਸਪੀਰੀਅੰਸ ਕਿਵੇਂ ਰਿਹਾ ਤੁਹਾਡਾ?
ਦੇਖੋ ਜੀ, 2022 ਚ ਜਦੋਂ G7 ਹੋਇਆ ਸੀਗਾ, ਮੈਂ ਛੋਟਾ ਸੀ। ਮੈਨੂੰ ਅੱਜ ਤੱਕ ਯਾਦ ਆ ਜਦੋਂ ਏਅਰ ਫੋਰਸ 1 ਲੈਂਡ ਹੋਇਆ ਤੇ ਮੈਂ ਇੱਥੇ ਕੰਮ ਕਰ ਰਿਹਾ ਸੀ ਤੇ ਉਸ ਬਿਲਕੁਲ ਸਾਡੇ ਉੱਤੋਂ ਦੀ ਗਿਆ ਸਿਰ ਤੋਂ। ਅਸੀਂ ਦੂਸਰੇ ਦਿਨ ਜਾ ਕੇ ਉੱਥੇ ਛੋਟੇ ਸੀਗੇ, ਬੜਾ ਸਾਨੂੰ ਚਾਅ ਸੀਗਾ। ਪਰਮਾਤਮਾ ਦੀ ਮਿਹਰ ਹੋਈ, ਹੁਣ ਮੈਂ ਉਸ ਪੋਜੀਸ਼ਨ ਸੀਗਾ। ਜਦੋਂ ਸਾਊਥ ਕੋਰੀਆ ਦੇ ਪ੍ਰੈਜ਼ੀਡੈਂਟ ਆਏ, ਉਹ ਨਵੇਂ ਨਵੇਂ ਚੁਣੇ ਗਏ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹ 20 ਸਾਲਾਂ ਬਾਅਦ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੈਲਗਰੀ ਪਹਿਲੀ ਵਾਰ ਆਏ ਹੋ? ਉਹਨਾਂ ਦੇ ਵਾਈਫ ਵੀ ਸੀ ਨਾਲ। ਉਹ ਕਹਿੰਦੇ ਨਹੀਂ, ਮੈਂ ਪਹਿਲਾਂ ਵੀ ਆਇਆ ਸੀ। ਮੈਂ ਕਿਹਾ ਕਦੋਂ ਆਏ ਸੀ ਤੁਸੀਂ? ਕਹਿੰਦੇ 20 ਸਾਲ ਪਹਿਲਾਂ ਮੈਂ ਆਇਆ ਸੀ। ਤੇ ਮੈਂ ਕਿਹਾ ਵੀ welcome, ਤੁਸੀਂ ਕੈਲਗਰੀ ਨੂੰ ਇੰਜੋਏ ਕਰੋ, ਕੈਨਾਨਾਸਕਸ ਨੂੰ ਇੰਜੋਏ ਕਰੋ। ਫਿਰ ਪ੍ਰੈਜ਼ੀਡੈਂਟ ਲੂਲਾ ਆਏ, ਵੈਰੀ ਗ੍ਰੇਟ ਜੈਂਟਲਮੈਨ, ਉਹਨਾਂ ਨਾਲ ਗੱਲਬਾਤ ਹੋਈ, ਸੌਕਰ ਦੀ ਗੱਲ ਕੀਤੀ। ਮੈਂ ਉਹਨਾਂ ਨੂੰ ਕਿਹਾ ਕਿ ਨੇਮਾਰ ਦਾ ਕੀ ਹਾਲ ਆ, ਜਿੱਦਾਂ ਜੋਕ ਦੇ ਵਿੱਚ ਨੇਮਾਰ, ਤੇ ਉਹ ਵੀ ਹੱਸੇ ਤੇ ਮੈਂ ਕਿਹਾ ਵੀ by the way, I'm a fan of Neymar. ਤੇ ਫਿਰ ਉਹਨਾਂ ਨੇ ਪੁੱਛਿਆ ਕਿ ਤੁਸੀਂ ਸੌਕਰ ਖੇਡਦੇ ਹੋ? ਮੈਂ ਕਿਹਾ ਕਿ ਯੈਸ, not anymore, but ਛੋਟੇ ਹੁੰਦੇ ਮੈਂ ਖੇਡਦਾ ਹੁੰਦਾ ਸੀ। ਸੋ ਬੜੀਆਂ ਕੈਜੂਅਲ ਜਿਹੀਆਂ ਗੱਲਾਂ ਹੁੰਦੀਆਂ ਵਾ ਤੇ ਕਿਉਂਕਿ ਮੈਂ ਜਿੱਦਾਂ ਕਿਹਾ ਕਿ ਉੱਥੇ ਜਿਹੜੀ ਵੱਡੇ ਲੈਵਲ ਦੀ ਗੱਲ ਹੁੰਦੀ ਆ, ਉਹ ਤੁਸੀਂ ਉੱਥੇ ਉਹ ਜਿਹੜੇ ਸਾਡੇ ਫੈਡਰਲ ਕਾਊਂਟਰ ਪਾਰਟਸ ਨੇ, ਉਹੀ ਉਹ ਉੱਦਾਂ ਦੀ ਗੱਲ ਕਰ ਸਕਦੇ ਆ।
ਤੁਸੀਂ ਕੋਈ ਸਵਾਲ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਵੀ ਪਾਇਆ, ਕੁਝ ਪੁੱਛਿਆ ਸੀ ਉਹਨਾਂ ਨੂੰ?
ਨਹੀਂ ਜੀ, ਮੈਂ ਉਹਨਾਂ ਨੂੰ ਕੁਝ ਨਹੀਂ ਪੁੱਛਿਆ। ਜਿੱਦਾਂ ਪ੍ਰੋਟੋਕਾਲ ਹੁੰਦਾ ਵਾ, ਪ੍ਰੋਟੋਕਾਲ 'ਚ ਰਹਿਣਾ ਪੈਂਦਾ ਵਾ, ਕਿਉਂਕਿ ਉੱਥੇ ਸਾਰੀ ਜਿਹੜੀ ਪ੍ਰੋਟੋਕਾਲ ਟੀਮ ਹੁੰਦੀ ਆ, ਉਹ ਤੁਹਾਨੂੰ ਪਹਿਲਾਂ ਦੱਸਦੀ ਆ ਸਭ ਕੁਝ ਕਿ ਤੁਸੀਂ ਇਸ ਤਰ੍ਹਾਂ ਗਰੀਟ ਕਰਨਾ, ਇਸ ਤਰ੍ਹਾਂ ਬੋਲਣਾ, ਇਹ ਚੀਜ਼ਾਂ ਨਹੀਂ ਤੁਸੀਂ ਉੱਥੇ ਕਹਿ ਸਕਦੇ।
ਜਿਸ ਤਰ੍ਹਾਂ ਸਾਊਥ ਕੋਰੀਆ ਦੇ ਜਦੋਂ ਪ੍ਰੈਜ਼ੀਡੈਂਟ ਆਏ ਆ, ਉਹਨਾਂ ਨੇ ਐਮਬਾਰਗੋ ਕਰਤਾ ਕਿ ਕੋਈ ਵੀ ਪਿਕਚਰ ਨਹੀਂ ਖਿੱਚੀ ਜਾਊਗੀ ਉੱਥੇ। ਸੋ ਉਹਨਾਂ ਦੀ ਜਦੋਂ ਉਹਨਾਂ ਦਾ ਪਲੇਨ ਲੈਂਡ ਹੋਇਆ, ਕੋਈ ਵੀ ਪਰਸਨਲ ਜਾਂ ਕੋਈ ਵੀ ਮੀਡੀਆ ਹਾਊਸ ਪਿਕਚਰ ਨਹੀਂ ਲੈ ਸਕਿਆ ਸੀ। ਇਸੇ ਤਰ੍ਹਾਂ ਉਹ ਜਿਹੜੇ ਪ੍ਰੋਟੋਕਾਲਸ ਹੁੰਦੇ ਆ, ਉਹਨਾਂ ਨੂੰ ਫੋਲੋ ਕਰਨਾ ਪੈਂਦਾ ਵਾ ਕਿ ਤੁਸੀਂ ਇਸ ਤਰ੍ਹਾਂ ਉਹਨਾਂ ਨਾਲ ਮਤਲਬ ਇਦਾਂ ਦੀ ਕੋਈ ਗੱਲ ਨਹੀਂ ਕਰਨੀ ਜਾਂ ਇਹ ਇਹ ਚੀਜ਼ਾਂ ਤੁਸੀਂ ਉਹਨਾਂ ਨਾਲ ਵਿਚਾਰ ਕਰ ਸਕਦੇ ਹੋ। ਫਰਸਟ ਨੇਸ਼ਨਸ ਭਾਈਚਾਰਾ ਸੀਗਾ, ਫਰਸਟ ਨੇਸ਼ਨ ਭਾਈਚਾਰੇ ਨੇ ਹਰ ਲੀਡਰ ਨੂੰ ਆਪਣੀ ਹਿਸਟਰੀ ਬਾਰੇ ਦੱਸਿਆ। ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਉਹਨਾਂ ਨੇ ਆਪਣੇ ਨੋਜ਼ ਹਿੱਲ ਪਾਰਕ ਵੱਲ ਹਰ ਬੰਦੇ ਨੂੰ ਕਿਹਾ ਵੀ ਉੱਥੇ ਨੋਜ਼ ਹਿੱਲ ਪਾਰਕ ਦੇਖੋ, ਕਿਉਂਕਿ ਉਹ ਕਹਿੰਦੇ ਕਿਸੇ ਵਕਤ ਸਾਡੇ ਇੱਥੇ ਟੀਪੀ ਟੈਂਟ ਹੁੰਦੇ ਹੁੰਦੇ ਸੀਗੇ। ਫਿਰ ਉਹਨਾਂ ਦੇ ਕੋਲ ਜਿੱਦਾਂ ਸੁਟੀਨਾ ਨੇਸ਼ਨ ਤੋਂ ਸੀਗੇ ਮਿਸਟਰ ਕ੍ਰੋਚਾਈਲਡ, ਉਹਨਾਂ ਦੇ ਕੋਲ ਜਿਹੜੀ ਟ੍ਰੀਟੀ 7 ਦਾ ਮੈਡੈਲੀਅਨ ਸੀਗਾ ਓਰੀਜਨਲ, ਸੋ ਉਹਨਾਂ ਨੇ ਉਹ ਦਿਖਾਇਆ। ਉਹਨਾਂ ਨੇ ਹਰ ਲੀਡਰ ਨੂੰ ਇਹ ਰਿਕੁਐਸਟ ਕੀਤੀ ਕਿ ਤੁਸੀਂ ਵਰਲਡ ਦੇ ਵਿੱਚ ਪੀਸ ਲਿਆਵੋ। ਤੇ ਦੂਜਾ ਜਿਹੜਾ ਇਹ ਬਹੁਤ ਮੈਨੂੰ ਚੰਗਾ ਲੱਗਿਆ, ਉਹਨਾਂ ਨੇ ਇੱਕ ਗੱਲ ਕਹੀ ਕਿ ਜਿਹੜਾ ਪਾਣੀ ਆ, ਪਾਣੀ ਨੂੰ ਬਚਾਵੋ, ਪਾਣੀ ਸਾਡੇ ਲਈ ਬਹੁਤ ਮਹੱਤਵਪੂਰਨ ਆ।
ਜੀ, ਤਾਂ ਮੰਨ ਲਓ ਕਿ ਹਰ ਹੈੱਡ ਆਫ ਸਟੇਟ ਲਈ ਵੱਖਰੇ ਵੱਖਰੇ ਇੰਸਟਰਕਸ਼ਨ ਹੁੰਦੇ ਆ, ਵੱਖਰਾ ਵੱਖਰਾ ਪ੍ਰੋਟੋਕਾਲ ਹੈ।
ਬਿਲਕੁਲ ਜੀ, ਹਰ ਹੈੱਡ ਆਫ ਸਟੇਟ ਲਈ ਉਹ ਪਹਿਲਾਂ ਤੁਹਾਨੂੰ ਜਿਹੜਾ ਰੂਮ ਆ ਉਹਦੇ ਚ ਬਿਠਾਉਂਦੇ ਨੇ, ਤੁਹਾਨੂੰ ਜਿਹੜੀ ਗ੍ਰੀਟਿੰਗ ਪਾਰਟੀ ਹੁੰਦੀ ਆ ਤੁਹਾਨੂੰ ਦੱਸਿਆ ਜਾਂਦਾ ਵਾ। ਉੱਥੇ ਫੋਰ ਇਨਸਟੈਂਸ ਕਾਉਂਸਲਰ ਜਨਰਲ ਹੁੰਦੇ ਆ ਉੱਥੇ। ਬੇਸਿਕਲੀ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਗ੍ਰੀਟਿੰਗ ਪਾਰਟੀ ਹੁੰਦੀ ਆ ਉਹਦੇ ਵਿੱਚ ਇੱਕ ਫੈਡਰਲ ਨੁਮਾਇੰਦਾ ਹੁੰਦਾ, ਜਿਹੜਾ ਮਿਨਿਸਟਰ ਹੁੰਦਾ। ਜਿੱਦਾਂ ਜਿਸ ਦਿਨ ਅਸੀਂ ਸੈਟਰਡੇ ਨੂੰ ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ ਸੈਰਲ ਰਾਮਾਫੋਸਾ ਨੂੰ ਮੈਂ ਰਿਸੀਵ ਕੀਤਾ, ਉਸ ਦਿਨ ਵੀ ਮੈਨੂੰ ਇੱਕ ਘੰਟਾ ਪਹਿਲਾਂ ਕਾਲ ਆਈ ਕਿ ਮੇਅਰ ਨਹੀਂ ਜਾ ਸਕਦੇ ਰਾਜ, ਤੁਹਾਨੂੰ ਜਾਣਾ ਪੈਣਾ। ਸੋ ਉੱਥੇ ਅਨੀਤਾ ਆਨੰਦ ਸੀਗੇ ਫੈਡਰਲ ਵੱਲੋਂ, ਪ੍ਰੋਵਿੰਸ਼ੀਅਲ ਵੱਲੋਂ ਆਪਣੇ ਲੈਫਟੀਨੈਂਟ ਗਵਰਨਰ ਸੀਗੇ ਮੈਡਮ ਲਖਾਨੀ ਸੀਗੇ, ਫਿਰ ਸਾਊਥ ਅਫਰੀਕਾ ਦੇ ਇੰਟਰਨੈਸ਼ਨਲ ਜਿਹੜੇ ਅਫੇਅਰਸ ਦੇ ਮਿਨਿਸਟਰ ਸੀਗੇ, ਫਿਰ ਉਹਨਾਂ ਦਾ ਕਾਉਂਸਲਰ ਜਨਰਲ ਸੀ, ਪ੍ਰੋਵਿੰਸ ਆਈ ਮੀਨ ਮਿਊਨਿਸਪੈਲਿਟੀ ਵੱਲੋਂ ਮੈਂ ਸੀ ਤੇ ਫਿਰ ਫਰਸਟ ਨੇਸ਼ਨਸ ਵੱਲੋਂ ਸੀ। ਸੋ ਇੱਕ ਟੀਮ ਹੁੰਦੀ ਆ ਤੇ ਉਹਦੇ ਚ ਡਿਫਰੈਂਟ ਲੋਕ ਆਉਂਦੇ ਜਾਂਦੇ ਨੇ, ਮਿਨਿਸਟਰ ਬਦਲਦੇ ਰਹਿੰਦੇ ਨੇ ਤੇ ਫਿਰ ਸਾਨੂੰ ਇਹ ਦੱਸਿਆ ਜਾਂਦਾ ਕਿ ਉਹਨਾਂ ਦੀ ਹਿਸਟਰੀ ਕੀ ਆ, ਉਹਨਾਂ ਦੀ ਬਾਇਓਗ੍ਰਾਫੀ ਕੀ ਆ, ਉਹਨਾਂ ਦੇ ਨਾਲ ਕੌਣ ਆ ਰਿਹਾ ਵਾ, ਤੁਸੀਂ ਆਹ ਚੀਜ਼ਾਂ ਕਹਿ ਸਕਦੇ ਹੋ, ਆਹ ਨਹੀਂ ਕਹਿ ਸਕਦੇ। ਫਿਰ ਜਦੋਂ ਪਲੇਨ ਲੈਂਡ ਹੁੰਦਾ, ਫਿਰ ਸਾਡੀ ਟੀਮ ਨੂੰ ਉੱਥੇ ਲਿਆਇਆ ਜਾਂਦਾ ਵਾ ਗ੍ਰੀਟਿੰਗ ਪਾਰਟੀ ਨੂੰ। ਪਹਿਲਾਂ ਪ੍ਰੋਵਿੰਸ਼ੀਅਲ ਜਿਹੜੇ, ਸੌਰੀ, ਫੈਡਰਲ ਮਿਨਿਸਟਰ ਹੁੰਦੇ ਆ, ਫਿਰ ਜਿਹੜੇ ਉਸ ਕੰਟਰੀ ਦੇ ਕਾਉਂਸਲਰ ਜਨਰਲ ਜਾਂ ਹਾਈ ਕਮਿਸ਼ਨਰ ਉਹ ਹੁੰਦੇ ਆ, ਫਿਰ ਪ੍ਰੋਵਿੰਸ਼ੀਅਲ ਜਿਹੜੇ ਮਿਨਿਸਟਰ ਹੁੰਦੇ ਆ ਉਹ ਹੁੰਦੇ ਆ, ਫਿਰ ਮਿਊਨਿਸਪਲ ਤੇ ਫਿਰ ਇੰਡੀਜੀਨਸ।
ਰਾਜੀ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਤੁਸੀਂ ਮਿਲੇ, ਵੀਡੀਓ ਵਾਇਰਲ ਵੀ ਹੋਈ ਹੈਗੀ ਜਿੱਥੇ ਰਿਐਕਸ਼ਨਸ ਬਹੁਤ ਵਧੀਆ ਵੀ ਆ ਰਹੇ ਨੇ। ਉੱਥੇ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਵੱਖਰੇ ਵੱਖਰੇ ਕਮੈਂਟਸ ਵੀ ਕਰ ਰਹੇ ਆ, ਕਹ ਲਓ ਮਾੜੇ ਕਮੈਂਟਸ ਕਰ ਰਹੇ ਨੇ, ਹਨਾ, ਟਰੋਲਿੰਗ ਵੀ ਕਰ ਰਹੇ ਨੇ, ਨਹੀਂ ਜਾਣਾ ਚਾਹੀਦਾ ਸੀ ਬੀਇੰਗ ਅ ਪੰਜਾਬੀ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਜਿੱਦਾਂ ਕਿਹਾ ਵੀ ਕਿ ਮੈਂ ਉੱਥੇ as a acting deputy mayor ਗਿਆ ਸੀ, ਜਿਹੜੀ ਜ਼ਿੰਮੇਵਾਰੀ ਮੇਰੀ ਕੈਲਗਰੀਅਨਸ ਨੇ ਲਾਈ ਸੀ। 1.6 ਮਿਲੀਅਨ ਕੈਲਗਰੀਅਨਸ ਨੂੰ ਅਸੀਂ ਰੈਪਰੈਜ਼ੈਂਟ ਕਰਦੇ ਹਾਂ, ਰਾਈਟ? ਜੇ ਅਸੀਂ ਉੱਥੇ ਨਹੀਂ ਜਾਂਦੇ ਤਾਂ ਉਹ ਕੈਲਗਰੀਅਨ ਨੂੰ ਜਵਾਬ ਕਿਹਨੇ ਦੇਣਾ ਸੀ? ਦੂਸਰੀ ਗੱਲ, ਮੈਂ ਇਹ ਵੀ ਜ਼ਰੂਰੀ ਸਮਝਿਆ ਕਿ ਐਜ਼ ਰਾਜ ਧਾਲੀਵਾਲ ਕਿ ਜਦੋਂ ਵਰਲਡ ਲੀਡਰਸ ਉੱਥੇ ਉਤਰ ਰਹੇ ਨੇ, ਜਿੱਦਾਂ ਮੈਂ ਉੱਥੇ ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ ਨੂੰ ਮਿਲਿਆ, ਸਾਊਥ ਕੋਰੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਿਆ, ਪ੍ਰੈਜ਼ੀਡੈਂਟ ਲੂਲਾ ਨੂੰ ਬ੍ਰਾਜ਼ੀਲ ਨੂੰ ਮਿਲਿਆ, ਪ੍ਰਾਈਮ ਮਿਨਿਸਟਰ ਮਿਲਿਆ, ਇਹ ਸਮਝ ਲੈਣਾ ਕਿ ਜਿਹੜੀ ਸਿੱਖ ਡਾਇਸਪੋਰਾ ਇਸ ਵਕਤ ਕੈਨੇਡਾ ਦੇ ਵਿੱਚ, ਉਹ ਮਿਊਨਿਸਪਲ, ਪ੍ਰੋਵਿੰਸ਼ੀਅਲ ਤੇ ਫੈਡਰਲ ਹਰ ਲੈਵਲ ਦੀ ਪਾਲਿਸੀ ਮੇਕਿੰਗ ਤੇ ਡਿਸੀਜਨ ਮੇਕਿੰਗ ਦੇ ਵਿੱਚ ਰੈਪਰੈਜ਼ੈਂਟੇਸ਼ਨ ਦੇ ਰਿਹਾ ਵਾ, ਤੇ ਸਿੱਖ ਡਾਇਸਪੋਰਾ ਦੇ ਜਿਹੜੇ ਕੰਟਰੀਬਿਊਸ਼ਨ ਆ, ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਇਹ ਵੀ ਇੱਕ ਜ਼ਰੂਰੀ, ਜਿਹਨੂੰ ਕਹਿ ਸਕਦੇ ਆ, ਮੈਸੇਜ ਜਾਂਦਾ ਸੀ, ਕਿਉਂਕਿ G7, Shubhkarman ਜੀ, ਬਾਰ-ਬਾਰ ਨਹੀਂ ਆਉਂਦੇ। G7 ਦੇ ਵਿੱਚ ਦੁਨੀਆ ਦੀਆਂ ਅੱਖਾਂ ਤੁਹਾਡੇ ਤੇ ਆ, ਤੇ ਜਦੋਂ ਉੱਥੇ ਤੁਸੀਂ ਰੈਪਰੈਜ਼ੈਂਟ ਕਰ ਰਹੇ ਹੋ ਸਿਟੀ ਨੂੰ ਵੀ, ਪਰ ਨਾਲ ਨਾਲ ਇਹ ਵੀ ਨਹੀਂ ਇਗਨੋਰ ਹੋ ਸਕਦਾ ਕਿ ਤੁਹਾਡੇ ਲਾਸਟ ਨੇਮ ਤੇ ਵੀ ਇਹ ਕੌਣ ਆ, ਕਿ ਓਕੇ, ਉੱਥੇ ਮਿਊਨਿਸਪਲ ਗਵਰਨਮੈਂਟ ਦੇ ਉੱਤੇ ਮੇਅਰ, ਐਕਟਿੰਗ ਡਿਪਟੀ ਮੇਅਰ ਦੋਨੋਂ ਇੱਕ ਕਮਿਊਨਿਟੀ ਨੂੰ ਬਿਲੋਂਗ। ਸੋ ਇਹ ਮੈਸੇਜ ਵੀ ਦੇਣਾ ਜ਼ਰੂਰੀ ਹੁੰਦਾ ਵਾ ਕਿ ਜਿੱਦਾਂ ਸਾਰੇ ਪ੍ਰਾਈਮ ਮਿਨਿਸਟਰ ਕਾਰਨੀ ਨੇ ਵੀ ਕਿਹਾ ਕਿ ਜਿਹੜੀ ਸਿੱਖ ਡਾਇਸਪੋਰਾ ਦਾ ਕੰਟਰੀਬਿਊਸ਼ਨ ਆ, ਉਹ ਬਹੁਤ ਜ਼ਿਆਦਾ। ਤੋ ਇਹਨੂੰ ਵੀ ਇੱਕ ਤਰੀਕੇ ਦੇ ਨਾਲ ਪੋਜ਼ਿਟਿਵ ਦੇ ਵਿੱਚ ਮੈਂ ਕਹਿੰਦਾ ਸਾਡੇ ਬੱਚਿਆਂ ਲਈ ਹੋਣਾ ਚਾਹੀਦਾ ਵਾ। ਖਾਸ ਕਰ ਜਿੱਦਾਂ ਮੈਂ ਕਿਹਾ 22 20 ਸਾਲ ਪਹਿਲਾਂ 2002 ਦੇ ਵਿੱਚ ਜਦੋਂ ਹੋਇਆ, ਮੈਂ ਉਦੋਂ ਕਦੇ ਡ੍ਰੀਮ ਵੀ ਨਹੀਂ ਕੀਤਾ ਸੀਗਾ। ਮੈਂ ਚਾਹੁੰਦਾ ਕਿ ਅੱਜ ਸਾਡੇ ਬੱਚੇ ਜਿਹੜੇ ਦੇਖ ਰਹੇ ਨੇ ਕਿ G7 summit ਦੇ ਆਲ ਲੀਡਰ ਆਏ ਨੇ ਨਾਨ G7 ਦੇ, ਇਹ ਬੱਚੇ ਵੀ ਡ੍ਰੀਮ ਕਰ ਸਕਣ ਕਿ ਕੱਲ ਨੂੰ ਪ੍ਰਾਈਮ ਮਿਨਿਸਟਰ ਕਪੈਸਿਟੀ ਦੇ ਵਿੱਚ, ਪ੍ਰੀਮੀਅਰ ਕਪੈਸਿਟੀ ਦੇ ਵਿੱਚ ਇਹ ਬੱਚੇ ਉੱਥੇ ਹੋਣ, ਤਾਂ ਜੋ ਜਿਹਨੂੰ ਕਹਿ ਸਕਦੇ ਆ ਕੰਟਰੀ ਨੂੰ ਵੀ ਰੈਪਰੈਜ਼ੈਂਟ ਕੀਤਾ ਜਾਵੇ, ਪ੍ਰੋਵਿੰਸ ਨੂੰ ਵੀ, ਪਰ ਨਾਲੋਂ ਨਾਲ ਆਪਣੀ ਡਾਇਸਪੋਰਾ ਨੂੰ ਵੀ।
ਇੱਕ ਰੂਲ ਵੀ ਲੋਕਾਂ ਨੂੰ ਸਮਝਾ ਦਿਓ, ਬੀਇੰਗ ਐਕਟਿਵ ਡਿਪਟੀ ਮੇਅਰ ਜੇ ਜਾਂ ਐਜ਼ ਅ ਕਾਉਂਸਲਰ ਵੀ, ਜੇ ਤੁਹਾਡੇ ਉਹ ਜ਼ਿੰਮੇਵਾਰੀ ਦਿੰਦੇ ਆ, ਕਿਤੇ ਡਿਊਟੀ ਲਾਉਂਦੇ ਆ, ਜੇ ਤੁਸੀਂ ਜਵਾਬ ਦੇ ਦਿੰਦੇ ਹੋ, ਉਹ ਵੀ ਐਡੇ ਵੱਡੇ ਇਵੈਂਟ ਤੇ, ਸਮਿਟ ਤੇ, ਤਾਂ ਉਹਦੇ ਕਨਸੀਕੁਐਂਸਿਸ ਕੀ ਨੇ, ਉਹਦੇ ਸਿੱਟਾ ਕੀ ਨਿਕਲਣਾ ਪਿਆ?
ਉਹਦੇ ਬੜੇ ਕਨਸੀਕੁਐਂਸਸ ਹੈ ਜੀ। Just imagine for a second, ਜੇ ਜਿਹੜਾ ਇੱਕ ਪ੍ਰੋਟੋਕਾਲ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਫੈਡਰਲ, ਪ੍ਰੋਵਿੰਸ਼ੀਅਲ, ਮਿਊਨਿਸਪਲ, ਇੰਡੀਜਨਸ ਤੇ ਉਹ ਜਿਹੜੇ ਵਿਜ਼ਿਟਿੰਗ ਕੰਟਰੀ ਦੀ ਡੈਲੀਗੇਸ਼ਨ ਆ, ਉਹਨਾਂ ਦੇ ਕਾਉਂਸਲਰ ਜਨਰਲ, ਹਾਈ ਕਮਿਸ਼ਨਰ। ਹੁਣ ਜੇ ਮੈਂ ਉੱਥੇ ਨਾ ਹੋਵਾਂ, ਕਮ ਸੇ ਕਮ ਉੱਥੇ then ਮੈਨੂੰ 100% ਸ਼ੋਰ ਆ, ਪਹਿਲਾਂ ਤਾਂ ਕੈਲਗਰੀਅਨ ਸਵਾਲ ਪੁੱਛਣਗੇ ਕਿ ਵਾਈ ਉਹ ਐਕਸੈਪਸ਼ਨ ਕਿਉਂ ਕੀਤੀ ਗਈ। ਉਹਦਾ ਜਵਾਬ ਅਸੀਂ ਕੀ ਦਵਾਂਗੇ? ਕੈਲਗਰੀਅਨਸ ਜਿਹੜੇ 1.1.6 ਮਿਲੀਅਨ, 16 ਲੱਖ ਕੈਲਗਰੀਅਨਸ ਆ, ਉਹ ਇਹ ਜਵਾਬ ਦਵਾਂਗੇ ਕਿ ਜੀ ਅਸੀਂ ਉੱਥੇ ਇਸ ਕਰਕੇ ਨਹੀਂ ਗਏ ਕਿਉਂਕਿ ਦਿਸ ਰੀਜ਼ਨ। ਉਹ ਕਹਿਣਗੇ, "Well, you are Calgarian, right? ਅਸੀਂ ਕਿਉਂ ਆਪਦੇ ਆਪ ਨੂੰ ਆਈਸੋਲੇਟ ਕਰੀਏ?" ਰਾਈਟ? ਦੂਸਰੀ ਗੱਲ ਇਹ ਆ, ਜਿੱਦਾਂ ਤੁਸੀਂ ਕਿਹਾ ਕਿ ਮੀਡੀਆ, ਇੰਟਰਨੈਸ਼ਨਲ ਮੀਡੀਆ ਚੁੱਕੂਗਾ ਕਿ ਇਸ ਸਿਟੀ ਨੇ ਇਸ ਬੰਦੇ ਨੂੰ ਜਾਣਬੁੱਝ ਕੇ ਇਗਨੋਰ ਕੀਤਾ। ਅੱਜ ਸਾਡੀ ਸਿਟੀ ਦੇ ਵਿੱਚ ਇੰਨੀ ਵੱਡੀ ਮਤਲਬ ਇਨਵੈਸਟਮੈਂਟਸ ਆ ਰਹੀਆਂ ਨੇ, ਚਾਹੇ ਆਇਲ ਐਂਡ ਗੈਸ ਸੈਕਟਰ 'ਚ ਆ, G7 ਦੇ ਵਿੱਚ ਜਿਹੜੇ ਕ੍ਰਿਟੀਕਲ ਮਿਨਰਲਸ ਦੇ ਉੱਤੇ ਗੱਲ ਹੋਈ ਆ, ਇਸੇ ਤਰੀਕੇ ਦੇ ਨਾਲ ਆਰਟੀਫੀਸ਼ੀਅਲ ਇੰਟੈਲੀਜੈਂਸ, ਰਾਈਟ, ਕੰਪਿਊਟਿੰਗ ਦੇ ਉੱਤੇ ਗੱਲ ਹੋਈ ਆ। We want those opportunities. ਤੇ ਇਹ as a acting deputy mayor ਮੈਂ ਸਟੈਂਡ ਬਾਈ ਤੇ ਸੀਗਾ ਤਿੰਨੋਂ ਦਿਨ, ਫਰਾਈਡੇ, ਸੈਟਰਡੇ, ਸੰਡੇ, ਕਿ ਰਾਜ ਤੈਨੂੰ ਕਿਸੇ ਵਕਤ ਵੀ ਬੁਲਾਇਆ ਜਾ ਸਕਦਾ, ਕਿਉਂਕਿ ਕਈ ਵਾਰ ਇਹ ਹੁੰਦਾ ਸੀਗਾ ਕਿ ਦੋ ਫਲਾਈਟਾਂ ਇਕੱਠੇ ਟਾਈਮ ਤੇ ਉਤਰ ਰਹੀਆਂ ਸੀ, ਤਾਂ ਮੇਅਰ ਇੱਕ ਫਲਾਈਟ ਨੂੰ ਅਟੈਂਡ ਕਰ ਸਕਦੇ ਸੀ, ਦੂਜੀ ਫਲਾਈਟ ਨੂੰ ਫਿਰ ਉਹੀ ਗੱਲ ਕਿ ਮੇਕ ਸ਼ੋਰ ਸਿਟੀ ਦਾ ਕੋਈ ਨੁਮਾਇੰਦਾ ਉੱਥੇ ਹੋਵੇ। ਸੋ ਇਹ ਕਾਲਾਂ ਸਾਨੂੰ ਕਈ ਵਾਰ ਮੈਨੂੰ ਇੱਕ ਘੰਟਾ ਪਹਿਲਾਂ ਹੀ ਆਈਆਂ ਕਿ ਰਾਜ ਪਹੁੰਚਣਾ ਉੱਥੇ, ਓਕੇ ਜੀ। ਸੋ ਇਹ ਜ਼ਰੂਰੀ ਬਣ ਜਾਂਦਾ ਵਾ ਤੇ ਇਹਨੂੰ ਅਸੀਂ ਸਿਰਫ ਇੱਕੋ ਐਂਗਲ ਨਾਲ ਨਾ ਦੇਖੀਏ, ਇਹਨੂੰ ਮਲਟੀ ਫੈਸੇਟਡ ਐਂਗਲਸ ਨਾਲ ਦੇਖਣਾ ਪੈਣਾ।
ਬਹੁਤ ਬਹੁਤ ਧੰਨਵਾਦ।
Thank you ਜੀ।